ਚੱਕ ਲਿਆ ਬਾਈ ਉਹਨਾਂ ਨੇ, ਸਮਝ ਗਏ ਵੀ ਅਸੀਂ ਕੁਝ ਵੀ ਕਰਨ ਨੂੰ ਤਿਆਰ ਨਹੀਂ ਹਾਂ। ਕਰਾਂਗੇ ਵੀ ਕਿੱਥੇ ਮੱਕੇ ਗਏ, ਇਹਦਾ ਸਾਊਦੀ ਅਰਬ 'ਚ ਪਿਆ। ਗਏ ਨਾ ਉੱਥੇ, ਮੱਕਾ ਜਾ ਕੇ ਉੱਥੇ ਪੈਰ ਕਰਦੇ ਸੀ ਮੱਕੇ ਕੰਨੀ ਨੂੰ। ਕਿੰਨਾ ਕੁਝ ਉਹਨਾਂ ਨੇ, ਉਹ ਕਿਉਂ ਗਏ ਉੱਥੇ? ਲੋਕ ਗਲਤ ਢੰਗਾਂ ਨਾਲ ਲੁੱਟੇ ਜਾ ਰਹੇ ਤੇ ਠੱਗੀਆਂ ਹੋ ਰਹੀਆਂ ਤੀਆਂ ਸਾਰੇ ਉਹਨਾਂ ਨੇ। ਦੇਖੋ, ਇਹ ਨਹੀਂ ਗੱਲ ਵੀ ਉਹ ਵਿਹਲੇ ਹੀ ਤੇ, ਸ਼ਾਦੀ ਹੋਈ, ਬੱਚੇ ਵੀ ਹੋਏ, ਖੇਤੀ ਵੀ ਕਰੀ ਹੈ, ਪਰ ਜਿਹੜਾ ਆਪਣਾ ਅਸਲੀ ਜਾਮਾ ਇਨਸਾਨ ਬਣਿਆ, ਆਪਾਂ ਮਨੁੱਖ ਬਣਿਆ, ਲੋਕਾਂ ਲਈ ਕੋਈ ਕੰਮ ਕਰਨਾ ਚਾਹੀਦਾ। ਇਹ ਸਾਰੇ ਬਣ ਜਾਓ, ਕਿਰਤ ਵੀ ਕਰੋ, ਨਾਮ ਵੀ ਜਪੋ, ਵੰਡ ਕੇ ਛਕੋ। ਉਹਦਾ ਮਤਲਬ ਇਹੀ ਆਪਾਂ ਸਾਰਿਆਂ ਵਾਸਤੇ ਕੁਝ ਨੂੰ ਕਰਨਾ ਚਾਹੀਦਾ ਹੈ। ਇਹ ਨਹੀਂ ਅਸੀਂ ਪਤਾ ਕੀ ਆਨੇ ਆ, ਮੇਰਾ ਰੋਟੀ ਵਧੀਆ ਖਾਂਦੇ ਆ ਤੇ ਨੀਂਦ ਵਧੀਆ ਆਉਂਦੀ ਹੈ। ਇੱਥੇ ਹੀ ਖੜੇ ਆ ਬਸ। ਤੇ ਸੌਂਦਾ ਪਸ਼ੂ ਵੀ ਹੈ, ਪਸ਼ੂ ਵੀ ਘਾਹ ਖਾਂਦਾ ਰੱਜਦਾ ਹੈ, ਸੌਂਦਾ ਉਹ ਵੀ ਹੈ। ਇਹ ਨਹੀਂ ਹੈ ਵੀ ਮੇਰੀ ਰੋਟੀ ਘਰੇ ਚੰਗੀ ਪੱਕਦੀ ਹੈ, ਮੈਂ ਤਾਂ ਖਾ ਕੇ ਨੀਂਦ ਵਧੀਆ ਆ ਜਾਂਦੀ ਹੈ। ਉਹਨੂੰ ਮਨੁੱਖ ਬਣਾਇਆ ਵੀ ਕਿਸੇ ਦਾ ਭਲਾ ਕਰੋ। ਪਰ ਸਾਡਾ, ਆਪਾਂ ਦਿੱਲੀ ਗਿਆ, ਇੱਕ ਤੀਰਥ ਸੀ ਉਹ ਤੀਰਥ। ਤੀਰਥ ਕਿਹਨੂੰ ਕਹਿੰਦੇ ਨੇ? ਤੇ ਸਾਡਾ ਭਲਾ ਹੁੰਦਾ ਹੋਵੇ ਤੇ ਕੋਈ ਮਿਲਦਾ ਹੋਵੇ। ਉਹ ਇਕੱਲੇ ਭਲੇ ਵਾਸਤੇ ਨਹੀਂ ਗਏ ਆਪਾਂ ਉੱਥੇ, ਸਾਡੇ ਭਲੇ ਵਾਸਤੇ ਗਏ। ਇਹ ਆਪਾਂ ਨੂੰ ਗਿਆਨ ਹੋਣਾ ਚਾਹੀਦਾ। ਹੁਣ ਇਹ ਆਪਣਾ ਚੱਲਦਾ ਖੇਤੀ ਦਾ ਧੰਦਾ ਆ ਗਿਆ, ਹੁਣ ਡਾਈ ਵਾਲਾ ਚੱਲਦਾ ਹੋਣਾ। ਜੇ ਡਾਈ ਨਾ ਮਿਲਿਆ ਤੁਹਾਨੂੰ ਕੀ ਕਰੋਗੇ? ਕਣਕ ਬੀਜ ਲਓਗੇ? ਸੁੱਤੇ ਬੈਠੇ ਘਰੇ ਆਪਾਂ, ਸੁਨੇਹਾ ਆਉਂਦਾ ਵੀ ਉੱਥੇ ਜਾਣਾ, ਜਾਣ ਨੂੰ ਤਿਆਰ ਨਹੀਂ ਆਪਾਂ, ਟਰਾਲੀ ਭਰਨ ਨੂੰ ਤਿਆਰ ਨਹੀਂ ਆ ਪਿੰਡੋਂ, ਕਿਤੇ ਟਰਾਲੀ ਭਰਨੀ ਚਾਹੀਦੀ ਜਾਂ ਕੋਈ ਪ੍ਰੋਗਰਾਮ ਹੁੰਦਾ ਹੈ ਜਾਂ ਅਸੀਂ ਕੀ ਕਰਾਂਗੇ? ਜਿੱਥੇ ਕਣਕ ਦੀ, ਜਿਹਦੇ ਵਾਲੇ ਕਣਕ ਦਾ ਵਾਹਣ ਵਾਹ ਲਿਆ, ਵਾਹਣ ਤਿਆਰ ਹੋ ਗਿਆ, ਡਾਈ ਉਹਦੇ ਕੋਲ ਹੈ ਨਹੀਂ, ਉੱਥੇ ਭੱਜੇ ਫਿਰਾਂਗੇ ਆਪਾਂ, ਕਰੋ ਕੁਛ। ਫੇਰ ਯੂਨੀਅਨ ਕੋਈ ਨਹੀਂ ਕਰਦੀ ਹੁਣ, ਫਿਰ ਯੂਨੀਅਨ ਯਾਦ ਫੇਰ ਆ ਜਾਂਦੀ ਹੈ, ਪਰ ਯੂਨੀਅਨ ਕੋਈ ਯਾਦ ਨਹੀਂ ਆਉਂਦੀ। ਜਾਂ ਫਿਰ ਆਪਾਂ ਸੁਨੇਹੇ ਤੇ ਨਹੀਂ ਖੜੇ ਹੁੰਦੇ ਵੀ ਜਥੇਬੰਦੀ ਦਾ ਸੁਨੇਹਾ ਆ ਗਿਆ, ਭਾਈ ਉੱਥੇ ਜਾਣਾ ਹੈ, ਉਹਨਾਂ ਆਪਣਾ ਸੁਧਾਰ ਨਹੀਂ ਹੁੰਦਾ, ਆਪਾਂ ਕਾਮਯਾਬ ਨਹੀਂ ਹੋ ਸਕਦੇ। ਦੇਖੋ, ਅਸੀਂ 40 ਕਿਲੋਮੀਟਰ ਤੋਂ ਆਏ ਚੱਲ ਕੇ, ਅਭੀ ਸੁਨੇਹਾ ਮਿਲਿਆ, ਸਭ ਪਹੁੰਚੇ ਹਾਂ। 40 ਕਿਲੋਮੀਟਰ ਵਾਪਸ ਜਾਵਾਂਗੇ। ਸਾਡੀ ਡਿਊਟੀ ਲੱਗੀ ਹੋਈ ਆ। ਸੰਤ ਨੇ ਸਾਨੂੰ ਅਹੁਦਾ ਦਿੱਤਾ ਹੈ ਵੀ ਤੁਸੀਂ ਜਿੱਥੇ ਸੁਨੇਹਾ ਮਿਲੇ ਉੱਥੇ ਜਾਣਾ ਹੈ। ਆਇਆ ਜਾਵਾਂਗੇ। ਤਨਖਾਹ ਕਿਸੇ ਦੀ ਨਹੀਂ ਹੈ ਸੂਬੇ ਤੱਕ, ਸੇਵਾ ਹੀ ਹੈ। ਇਹ ਆਪਾਂ ਕਰਨੀ ਚਾਹੀਦੀ ਹੈ, ਆਪਣਾ ਫਰਜ਼ ਬਣਦਾ ਇਨਸਾਨ ਆਪਾਂ। ਗੁਰਬਾਣੀ ਕਹਿੰਦਾ, ਬੁਰੇ ਦਾ ਭਲਾ ਕਰ, ਕੋਸਾਂ ਪੰਧ ਹੰਢਾਏ। ਆਪਾਂ ਤਾਂ ਉਹਦੇ ਜੋਗੇ ਵੀ ਨਹੀਂ ਆ, ਆਪਾਂ ਉਹ ਆਕੜ ਜਾਣਾ ਘੜੀ ਤੇ।
ਜਿਹੜਾ ਬੰਦਾ ਜ਼ਿੰਮੇਵਾਰ ਬਣ ਗਿਆ, ਉਹਨੂੰ ਸਭ ਦੀ ਸੁਣਨੀ ਪਊਗੀ, ਸਭ ਦੀ ਸਹਿਣੀ ਪਊਗੀ। ਸਾਨੂੰ ਬੁਰਾ ਭਲਾ ਵੀ ਕਹਿੰਦਾ ਹੈ, ਸਾਨੂੰ ਵੀ ਸਹਿਣਾ ਪਊ, ਤਾਂ ਅਸੀਂ ਕਾਮਯਾਬ ਨਹੀਂ। ਅਸੀਂ ਪੂਰੇ ਆਕੜ ਜੀਏ, ਆਪਾਂ ਤਾਂ ਕਿਹਨੂੰ ਤਨਖਾਹ ਦਿੰਦੇ ਆ, ਸਾਨੂੰ ਚਾਰ ਕੰਮ ਨਹੀਂ ਆਉਂਦਾ ਕਰਕੇ ਕਰ ਲੈ ਕਰ ਲੇਗਾ, ਕੀ ਕਰਾਂਗੇ ਆਪਾਂ? ਆਪਾਂ ਨੇ ਨਾਲ ਸੰਗਤ ਨੂੰ ਵਧਾਉਣਾ ਹੈ, ਇਕੱਠ ਵਧਾਉਣਾ ਆਪਾਂ ਨੇ ਵੀ ਆਪਾਂ ਨੇ ਜਿਹੜਾ ਕਮੇਟੀਆਂ ਪਿੰਡਾਂ 'ਚ ਨੇ ਇਹ ਬਣਾਓ। ਸਾਡਾ ਤਾਂ ਵਿਚਾਰ ਇਹ ਆ, ਮੇਰਾ ਆਪਣਾ, ਹਰੇਕ ਪਿੰਡ 'ਚ ਹਰ ਮਹੀਨੇ ਮੀਟਿੰਗ ਹੋਣੀ ਚਾਹੀਦੀ ਹੈ। ਪਰ ਸਰਕਾਰ ਨੂੰ ਮੱਥਾ ਟੇਕਣੇ ਭੁਗਤਦੇ ਆਉਂਦੇ ਆ, ਘੰਟਾ ਟਾਈਮ ਕੱਢ ਲਿਆ ਕਰੋ ਵੀ 5 ਘੰਟਾ ਆਪਣੀ ਕਿਸਾਨ ਯੂਨੀਅਨ ਮੀਟਿੰਗ ਹੈ। ਪਿੰਡ ਦੀ ਕਮੇਟੀ ਬਣੀ ਹੋਈ ਹੈ, ਉੱਥੇ ਇੱਕ ਘੰਟਾ ਸਿਰਫ ਲੱਗਦਾ, ਲੋਕ ਕਿਸਾਨ ਆਪੇ ਆਉਣ ਲੱਗ ਜਾਣਗੇ। ਕਿੱਡੀ ਗੱਲ ਆ ਇਹ? ਸਾਡੇ ਦਾ ਆਮ ਆਮ ਕਮਾਲ ਆ। ਆ 11 11 ਮੈਂਬਰ ਚੁਣੇ ਸੋਸਾਇਟੀਆਂ 'ਚ, ਸੋਸਾਇਟੀਆਂ ਹਨ ਆਪਣੇ ਪਿੰਡਾਂ 'ਚ, 11 11 ਮੈਂਬਰ ਨੇ ਇੱਕ 'ਚ, ਕਦੇ ਮੀਟਿੰਗ ਹੁੰਦੀ ਆ? ਉਹਦਾ ਚੌਕੀਦਾਰ ਘਰੇ ਜਾ ਕੇ ਉਹ ਅੰਗੂਠਾ ਲਵਾ ਲਿਆਉਂਦਾ, ਲਾਹੋ ਮੀਟਿੰਗ ਹੋ ਗਈ। ਮੀਟਿੰਗ ਉੱਥੇ ਛੱਡ ਹੁੰਦੀ ਆ, ਅੰਗੂਠਾ ਘਰੇ ਆ ਕੇ ਲਵਾ ਕੇ ਲੈ ਜਾਂਦੇ ਨੇ ਉਹ। 11 ਮੈਂਬਰ, 11 ਮੈਂਬਰ ਨੇ ਇੱਕ ਸਾਡੇ, ਦੋ ਲੇਡੀ ਨੇ, ਨੌ ਜੈਂਟਸ ਨੇ, ਉਹ ਵੀ ਮੀਟਿੰਗ ਨਹੀਂ ਕਰਦੇ ਹਨ। ਦੱਸੋ, ਸਾਈਕਲ ਲਿਆਉਂਦਾ ਲੱਗ ਰਹੇ, ਲਿਆ ਕੇ ਦੇ ਵੇਚ ਦਿੰਦਾ ਹੈ। ਤਾਂ ਤੁਹਾਡੇ 11 ਚੁਣ ਚੁਣ ਕੇ ਭੇਜਿਆ ਜਿਹੜੀ ਜਾਓ ਕਾਹ ਪਾਸੇ ਭੇਜੇ ਨੇ ਉਹ? ਕੋਈ ਨਾ ਕੋਈ ਹਿਸਾਬ ਕਿਤਾਬ ਨਹੀਂ, ਪ੍ਰਧਾਨ ਨੂੰ ਕੋਈ ਹਿਸਾਬ ਕਿਤਾਬ ਨਹੀਂ ਹੈ ਵੀ ਕਿੰਨਾ ਸਾਡੇ ਕੋਲ ਬੈਲੈਂਸ ਪਿਆ, ਕਿੰਨਾ ਘੱਟ ਜਾਏ ਜਿਹੜੀ, ਕੋਈ ਸਿਸਟਮ ਨਹੀਂ ਹੈਗਾ। ਆਪਾਂ ਨੂੰ ਜਾਗਣਾ ਪੈਣਾ ਹੈ। ਠੱਗੀਆਂ ਹੋ ਰਹੀਆਂ ਨੇ ਬੈਂਕਾਂ 'ਚ ਵੀ, ਸੋਸਾਇਟੀਆਂ 'ਚ ਵੀ। ਤਕੜੇ ਰਹੋ, ਪਿੱਛੇ ਕੁਛ ਨਹੀਂ ਬਣਦਾ। ਸਾਡੇ ਨਾਭੇ ਬਲਾਕ 'ਚ ਤਿੰਨ ਸੋਸਾਇਟੀਆਂ ਰੌਲਾ ਪੈ ਰਿਹਾ, ਟੌਹੜੇ ਘਪਲਾ ਹੋ ਗਿਆ, ਸਮਝ ਗਏ, ਗੌਲ ਘਪਲਾ ਹੋ ਗਿਆ, ਬਾਬਰ ਤਿੰਨ ਬੈਂਕਾਂ 'ਚ ਘਪਲਾ ਹੋ ਗਿਆ ਨਾਭੇ ਤਹਿਸੀਲ 'ਚ, ਕਰੋੜਾਂ ਕਰੋੜਾਂ ਰੁਪਏ ਦਾ। ਪਰ ਜਿਹੜੇ ਸੋਸਾਇਟੀ ਵਾਲੇ ਨੇ ਸਾਡੇ ਵਿਚਾਰੇ ਕਰਨ ਕੀ, ਉਹਦੀ ਮੀਟਿੰਗ ਤਾਂ ਹੁੰਦੀ ਹੋਣੀ ਹੈ। ਪਰ ਇਹ ਮੀਟਿੰਗ ਦਾ ਮਤਲਬ ਇਹ ਹੁੰਦਾ ਹੈ, ਪਿੱਛੇ ਆਪਣਾ ਘਾਟਾ ਕੀ ਪਿਆ, ਕੀ ਆਪਾਂ ਵੱਟਾ ਕੀ ਖੱਟਿਆ, ਕਹਿੰਦਾ ਆਪਾਂ ਚਾਹੀਦਾ ਆਪਾਂ ਨੂੰ, ਇਹ ਜ਼ਰੂਰੀ ਹੈ, ਮੀਟਿੰਗਾਂ ਜ਼ਰੂਰ ਹੋਣੀ ਚਾਹੀਦੀਆਂ ਨੇ। ਦੇਖੋ, ਜਿਹੜਾ ਆਪਾਂ ਬਾਈਕਾਟ ਦੀ ਗੱਲ ਕਰਕੇ ਕਹਿੰਦਾ ਬਿਜਲੀ ਦੇ ਬਿੱਲਾਂ ਦੀ, ਬਹੁਤ ਪਿੰਡਾਂ 'ਚ 90% ਬਾਈਕਾਟ ਹੋਇਆ, 90% ਬਾਈਕਾਟ। ਤਾਂ ਬਿੱਲ ਮਾਫ ਹੋਏ ਨਾ, ਆਪੇ ਨਹੀਂ ਹੋਏ ਹਨ। ਇਹ ਸਾਰੇ ਬਿੱਲ ਭਰ ਦਿੰਦੇ, ਫਿਰ ਮਾਫ ਕਿਹਨੇ ਕਰਨੇ ਤੇ? ਭਰੇ ਨਹੀਂ ਹਨ, ਤਾਂ ਮਾਫ ਹੋਏ ਨੇ। ਕਿਸਾਨੋ, ਤਕੜੇ ਰਹੋ। ਹੁਣ ਬਾਈਕਾਟ ਕਰਕੇ ਹਟਿਆ ਜੀਰੀ ਦੀ, ਮੈਂ ਵੀ ਸੱਪਾਂ ਵਾਲੇ ਕਰਕੇ ਹਟੇ ਨੇ। ਜਿਹੜੀ 11-21 ਜੀਰੀ ਹੈ, ਆਹ 26 ਜਿਹੜੀ ਚੱਲਦੀ ਹੈ, ਇਹਦਾ ਅੱਜ ਰੌਲਾ ਪੈਣ ਦੀ ਸੰਭਾਵਨਾ ਹੈਗੀ ਆ, ਸੁਣੋ ਧਿਆਨ ਨਾਲ।
ਜੀਰੀ ਵਿਕੂਗੀ, ਇਹ ਗੱਲ ਵਿਕਦੀ ਨਹੀਂ ਹੈ, ਸਰਕਾਰ ਰੇਟ ਲਾਊਗੀ। ਇਹ ਸੱਲਾ ਇਹਨੇ ਹਲੇ ਜੀਰੀ ਲਾਉਣ ਨੂੰ ਤਿਆਰ ਨਹੀਂ ਹੋਣਾ। ਮੰਡੀਆਂ 'ਚ ਲੱਗਣਗੇ ਜਾਂ ਉਹ ਢੇਰਾਂ ਲੱਗਣਗੀਆਂ ਬੋਰੀਆਂ ਦੀਆਂ, ਜਗ੍ਹਾ ਰੁਕ ਜਾਣੀ ਹੈ, ਤੁਹਾਨੂੰ ਰੌਲਾ ਪਾਉਣਾ ਪੈਣਾ ਫਿਰ ਉਹ। ਤਾਂ ਮੰਡੀ ਮਾਲ ਵਿਕੂ, ਨਹੀਂ ਮੁੰਡਾ ਮੰਡੀ ਮਾਲ ਨਹੀਂ ਕਰ ਸਕਦਾ। ਧਿਆਨ ਕਰੋ, ਰੌਲਾ ਕੀ ਹੈ? ਇਹਦੇ ਛਿਲਕਾ ਮੋਟਾ ਹੈ, 26 ਦਾ, ਨਮੀ ਜ਼ਿਆਦਾ ਇਹਦੇ 'ਚ। ਸਾਡਾ ਜਿਹੜਾ ਮਤਲਬ ਕਾਸਾ ਉਹ ਘਟਦਾ, 12 ਕਿਲੋ ਰਹਿ ਗਿਆ ਕੁਇੰਟਲ ਚੋਂ, ਇਹਦਾ 12, 5 ਕਿਲੋ ਸਾਡਾ ਘਟਦਾ ਹੈ। ਜਿਹੜੀ ਪੂਸਾ 44 ਹੈ, ਇਹਦਾ 67 ਕਿਲੋ ਹੈ, ਇਹਦਾ 62 ਕਿਲੋ ਹੈ। 5 ਕਿਲੋ ਦਾ ਮਾਰਜਨ ਹੈ, ਉਹਦਾ ਰੌਲਾ ਪੈ ਰਿਹਾ। ਰੌਲਾ ਪਊਗਾ, ਥੱਲਾ ਹੀ ਮੀਟਿੰਗਾਂ ਕਰਨ ਲੱਗ ਗਏ ਵੀ ਅਸੀਂ ਮਾਲ ਨਹੀਂ ਲਾਉਣਾ। ਮਾਲ ਨਹੀਂ ਲਾਉਂਦੇ, ਮੰਡੀ ਤੁਹਾਨੂੰ ਪਤਾ ਮੰਡੀ ਭਰ ਜਾਣੀ ਹੈ, ਜਗ੍ਹਾ ਨਹੀਂ ਮਿਲਣੀ, ਤੁਹਾਨੂੰ ਲੜਨਾ ਪੈਣਾ। ਡਾਈ ਬਾਰੇ ਤਿਆਰੀ ਕਰ ਰਹੇ ਹਾਂ ਜੀ, ਮੀਟਿੰਗਾਂ ਕਰਾ ਰਹੇ ਹਾਂ। ਡਾਈ ਬਾਰੇ ਆਪਾਂ ਧਰਨਾ ਲਾਉਣਾ ਪਊਗਾ ਬਟਾਲੇ ਇੱਕ ਮਾਰਕਫੈੱਡ ਦੇ ਰੱਬ ਵਾਲਿਆਂ ਦੇ। ਤਾਂ ਇਹ ਸੁਨੇਹੇ ਤਿਆਰ ਰਹੋ। ਥੋੜ੍ਹੇ ਦਿਨ ਜਾਂਦੇ ਨੇ, ਤਿਆਰੀ ਕਰ ਰਹੇ ਹਾਂ ਵੀ ਅਸੀਂ ਤਾਂ ਜਿਹੜੇ ਬੜੇ ਦੂਰ ਨੇ ਵੱਖਰੀ ਗੱਲ ਹੈ, ਜਿਹੜੇ ਨੇੜੇ ਨੇ, ਕਿਸਾਨ ਦੀ ਪਛਾਣ ਕੀ ਹੈ? ਟਰਾਲੀ ਲੈ ਕੇ ਆਓ। ਸਾਡੇ ਕਿਸਾਨ ਕਰਦੇ ਕੀ ਨੇ? ਮੋਟਰਸਾਈਕਲਾਂ ਤੇ ਜਾਂਦੇ ਨੇ, ਮੋਟਰਸਾਈਕਲ ਤੇ ਮਗਰੋਂ ਗਏ, ਪਹਿਲਾਂ ਹੀ ਮੁੜ ਆਏ। ਤੇ ਧਰਨਾ ਉਹ ਖਿਸਕ ਜਾਂਦਾ, ਪਿੱਛੋਂ ਰੌਲਾ ਪੈ ਜਾਂਦਾ, ਫਿਰ ਵਜਨ ਨਹੀਂ ਬਣਦਾ। ਸਾਡਾ ਕੰਮ ਹੈ ਟਰਾਲੀ 'ਚ ਕਿਸਾਨ 10, 20, 20 ਕਿਸਾਨ ਦਾ ਪਿੰਡ ਪਾਣੀ ਨਹੀਂ ਹਨ, ਕਿੰਨੀ ਬੜੀ ਗੱਲ ਹੈ। 100-100 ਕਿਸਾਨ, 200-200 ਕਿਸਾਨ ਪਿੰਡ 'ਚ ਬੈਠੇ ਨੇ, ਜੇ 20 ਆਪਾਂ ਕਿਸਾਨ ਪਿੰਡ ਲੈ ਜਾਣ ਟਰਾਲੀ ਪਾ ਬਿਠਾ ਕੇ, ਉੱਥੇ ਇਕੱਠ ਬਹੁਤ ਹੋ ਜੂਗਾ, ਫਿਰ ਪਛਾਣ ਨੂੰ ਕਿਸਾਨ ਆਏ ਨੇ, ਟਰਾਲੀਆਂ ਖੜੀਆਂ ਨੇ ਕਿਸਾਨਾਂ ਦੀਆਂ। ਅਸੀਂ ਗੱਡੀ 'ਚ ਪਾ ਕੇ ਚਾਰ ਬੰਦੇ ਜਾਂ ਦੋ ਬੰਦੇ ਮੋਟਰਸਾਈਕਲ ਤੇ ਪਾ ਕੇ, ਉੱਥੇ ਫਿਰ ਉਹ ਜਿਹੜੀ ਤੁਹਾਡੀ ਤਾਕਤ ਹੈ, ਉਹ ਬਣਦੀ ਨਹੀਂ ਹੈ। ਸਾਡਾ ਤਾਂ ਇਹੀ ਐਲਾਨ ਆ ਵੀ ਟਾਇਰ ਟਰਾਲੀ ਝੰਡੇ ਗੱਡ ਕੇ ਵੀ ਆਪਾਂ ਧਰਨਾ ਵਗੈਰਾ ਜਾ ਕਰੀਏ, ਪਛਾਣ ਹੋਵੇ, ਸਰਕਾਰ ਦੇ ਦਬਾਅ ਬਣੇ ਵੀ ਕਿਸਾਨ ਆਏ ਨੇ। ਸਾਡੀ ਪਛਾਣ ਹੈ। ਅਸੀਂ ਕਹਿੰਦੇ ਜਿਹੜੇ ਮੁੰਡੇ ਪੱਗ ਨਹੀਂ ਬੰਨ੍ਹਦੇ, ਸੁਣੋ, ਸੁਣੋ ਧਿਆਨ ਨਾਲ, ਉਹ ਪਰਨਾ ਗਲ 'ਚ ਜ਼ਰੂਰ ਪਾਓ। ਆਹਰਾ ਤੁਹਾਡੀ ਪਛਾਣ ਹੋਊਗੀ ਵੀ ਕਿਸਾਨਾਂ ਦੇ ਸਾਡੇ ਨੁਮਾਇੰਦੇ। ਪੱਗ ਨਹੀਂ ਬੰਨ੍ਹਦੇ ਵੱਖਰੀ ਗੱਲ ਹੈ, ਨਾ ਬੰਨ੍ਹੋ, ਪਰਨਾ ਜ਼ਰੂਰ ਪਾਓ ਗਲ 'ਚ। 2 ਮੀਟਰ ਦਾ ਪਰਨਾ ਗਲ ਜ਼ਰੂਰ ਪਾਓ। ਬਾਜ ਲਾਓ, ਤੇ ਜਾਮ ਵਿੱਚ ਤੁਹਾਡੀ ਪੁੱਛ ਹੋਊਗੀ, ਤੁਹਾਨੂੰ ਪੁਲਿਸ ਨਹੀਂ ਘੇਰਦਾ ਕੋਈ। ਅਸੀਂ ਚਾਰ ਬੰਦੇ ਬੈਠੇ ਆ, ਸਾਡੀ ਗੱਡੀ ਦਾ ਝੰਡਾ ਹੋਵੇ ਨਾ ਹੋਵੇ, ਅਸੀਂ ਬਰਨਾਲੇ ਮੀਟਿੰਗ ਕਰਨ ਜਾਂਦੇ ਆ, ਅਸੀਂ ਪਲਾਜ਼ੇ ਦੇ ਉਹਨਾਂ ਲੰਘ ਜਾਂਦੇ ਹਾਂ, ਕਿੰਨਾ ਗੱਡੀ ਦਾ ਨਾਮ ਵੀ ਹੋਵੇ। ਸਾਡੀ ਪਛਾਣ ਆ, ਮੁਕਾਬਲੇ ਨੇ ਗਲ ਪੱਲੂ ਪਾਏ ਹੋਏ ਨੇ। ਅਸੀਂ ਪਲਾਜ਼ੇ ਨੂੰ ਲੰਘਦੇ ਆ ਨਾ, ਅਸੀਂ ਆਹ ਆਪੇ ਲਿਆ ਦਾਂਗੇ ਪੱਲੂ ਜਾ ਆਇਆ, ਆ ਪੱਲੂ ਜਾ, ਸਮਝ ਗਏ? ਜਿਹਦੇ ਗੱਲ ਲੰਘ ਜਾਓ। ਇੰਨਾ ਫਰਕ ਆ, ਤੁਹਾਨੂੰ ਬਹੁਤ ਤਾਕਤ ਮਿਲੀ ਹੋਈ ਹੈ, ਤੁਸੀਂ ਵਰਤਦੇ ਨਹੀਂ ਹੈਗੇ, ਕੋਈ ਪਤਾ ਨਹੀਂ ਕੀ ਗੱਲ ਆ। ਸਿੱਖੋਗੇ ਤਾਂ ਜੋ ਅੱਜ ਆਉਂਗੇ ਟਿਊਸ਼ਨ ਤੇ ਬੈਠੇ ਹੋਗੇ, ਤੁਸੀਂ ਆ ਕੇ ਸਿੱਖੋਗੇ ਤਾਂ ਹੀ ਸਿੱਖੋਗੇ ਨਾ। ਪਤਾ ਨਹੀਂ ਆਪਾਂ ਨੂੰ ਕੀ ਤਾਕਤ ਆ, ਕੀ ਤਾਕਤ ਆ ਆਪਣੇ ਚ। ਅਸੀਂ 2004 ਚ ਬੰਬੇ ਜਾ ਕੇ ਆਇਆ, ਬਦਮਾਸ਼ ਕੇ ਡਕੌਂਦੇ ਨਾਲ। ਉਹਦੇ ਪਿੱਛੇ ਪੁਕਾਰ ਦਾ ਵਿਰੋਧ ਚ ਗਏ ਤੇ ਆਪਾਂ।
ਬਿਨਾਂ ਕਿਰਾਏ, ਬਿਨਾਂ ਕਿਰਾਏ ਗਿਆ। ਅੰਬਰਸਰ ਕਿੱਥੇ ਆ? 1700, 1700 ਕਿਲੋਮੀਟਰ ਹੈ। ਬਿਨਾਂ ਕਿਰਾਏ ਗਿਆ, ਬਿਨਾਂ ਕਿਰਾਏ ਆਇਆ। ਲੋਕ ਮੁੜਦੇ ਵੀ ਉੱਥੇ ਹਜ਼ੂਰ ਸਾਹਿਬ ਨਾ ਆਏ, ਉਹਦੇ ਸਭ ਚੱਲ ਗਿਆ। ਹੁਣ ਤਾਕਤ ਮਿਲੀ ਹੋਈ ਹੈ, ਤਕੜੇ ਰਹੋ, ਜਥੇਬੰਦੀ ਭਰਤੀ ਕਰੋ, ਪਿੰਡਾਂ 'ਚ ਮੀਟਿੰਗਾਂ ਕਰਾਓ। ਪਹਿਲਾ ਭਰਾ ਵਾ ਆਪਣਾ, ਜਿਹੜੀ ਪਿੰਡ ਦੀ ਕਮੇਟੀ ਹੈ, ਅੰਦਰ ਪੰਜ ਨੇ ਛੱਤ ਜਿਹੜੇ ਬਣਾਉਂਦੇ ਹੋ, ਉਹ ਪੱਗਾਂ ਹਰੀਆਂ ਜ਼ਰੂਰ ਬੰਨ੍ਹੋ। ਸਾਡੀ ਬੇਨਤੀ ਹੈ ਇਹ, ਥੋੜੀ ਪਛਾਣ ਹੋਵੇ। ਜਾਂ ਤਾਂ ਤੁਸੀਂ ਜਿਹੜੇ ਕਮੇਟੀ ਚੁਣੀ ਹੋਈ ਹੈ, ਉਹ ਕਹਿੰਦੇ ਬੰਦੇ ਹਰੀਆਂ ਬੰਨ੍ਹੀਆਂ ਮੈਂ ਹੋਣੀ ਆ, ਥੋੜੀ ਪਛਾਣ ਆਊਗੀ। ਇਹ ਬਹੁਤ ਜ਼ਰੂਰੀ ਹੈ। ਜਥੇਬੰਦੀ ਨੂੰ ਮਾਣ ਦਈਏ, ਇਹੀ ਬੇਨਤੀ ਹੈ, ਪ੍ਰਵਾਨ ਕਰੋ। ਜਦੋਂ ਸੁਨੇਹਾ ਆਉਂਦਾ ਹੈ ਵੀ ਅੱਜ ਕਾਲ ਆਈ ਆ ਕਿਸਾਨਾਂ ਦੀ, ਉੱਥੇ ਇਕੱਠ ਆਪਣਾ, ਉੱਥੇ ਵੱਧ ਚੜ੍ਹ ਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।